ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਸੋਹਣੀ ਜਿਹੀ ਅਪਡੇਟ ਹੋਰ ਲੈ ਕੇ ਆਏ ਆ। ਜਿਵੇਂ ਵੀ ਤੁਹਾਨੂੰ ਦੱਸਿਆ ਹੋਇਆ ਰਾਜੇ ਕਿ ਪੰਜਾਬ ਦੇ ਵਿੱਚ ਕੋਈ ਵੀ ਜਦੋਂ ਵੀ ਕੋਈ ਗਵਰਨਮੈਂਟ ਭਰਤੀ ਆਊਗੀ, ਚਾਹੇ ਉਹ ਇੱਕ ਪੋਸਟ ਹੋਣ, ਚਾਹੇ ਸੌ ਪੋਸਟ ਹੋਵੇ, ਚਾਹੇ ਹਜ਼ਾਰ ਪੋਸਟ ਹੋਵੇ, ਤੁਹਾਡੇ ਤੱਕ ਜਿਹੜੀ ਕੋਈ ਭਰਤੀ ਜੈਨੂਅਨ ਹੋਊਗੀ, ਉਹ ਤੁਹਾਡੇ ਤੱਕ ਮੈਂ ਜ਼ਰੂਰ ਲੈ ਕੇ ਆਊਂਗਾ। ਤਾਂ ਕਰਕੇ ਰਾਜੇ, ਇੱਕ ਤਾਂ ਮੈਂ ਕੱਲ੍ਹ ਪਈ ਭਰਤੀ ਦੀ ਅਪਡੇਟ ਪਾਈ ਸੀਗੀ, ਗੁਰਦਾਸਪੁਰ ਭਰਤੀ ਨਿਕਲੀ ਹੈ, ਠੀਕ ਹੈ ਜੀ, ਜਿਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਅੱਠਵੀਂ ਅਤੇ ਦਸਵੀਂ ਵਾਲੇ ਕੈਂਡੀਡੇਟ, ਠੀਕ ਹੈ ਜੀ। ਤੇ ਹੁਣ ਇੱਕ ਹੋਰ ਭਰਤੀ ਲੈ ਕੇ ਆਏ ਰਾਜੇ। ਇਹ ਜਿਹੜੀਆਂ ਭਰਤੀਆਂ ਮੈਂ ਤੁਹਾਨੂੰ ਦੱਸ ਰਿਹਾ ਰਾਜੇ, ਜੇ ਮੁੰਡੇ ਤੇ ਕੁੜੀਆਂ ਦੋਨੇ ਫਾਰਮ ਭਰ ਸਕਦੇ ਆ, ਠੀਕ ਹੈ ਜੀ। ਤੇ ਕਿਸ ਤਰ੍ਹਾਂ ਤੁਸੀਂ ਫਾਰਮ ਭਰਨਾ, ਉਹ ਵੀ ਸਾਰਾ ਕੁਝ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸੂੰਗਾ। ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਗਾ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ ਤਿਆਰੀ ਕਰਨਾ ਚਾਹੁੰਦਾ, ਦੋ ਹਜ਼ਾਰ ਚੌਵੀ ਬੀਡੀਓ, ਪੰਜਾਬ ਪਟਵਾਰੀ, ਠੀਕ ਹੈ ਜੀ, ਇਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਆ All Punjab exam, all clerk exam, ਇਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਉਹ ਕੈਂਡੀਡੇਟ ਆਪਣੀ ਐਪ ਤੋਂ ਕਰ ਸਕਦਾ ਰਾਜੇ, ਕਿਉਂਕਿ ਹਜੇ ਵੀ ਰਾਜੇ ਕਾਫੀ ਕੈਂਡੀਡੇਟ ਡਿਮਾਂਡ ਸੀ। ਮੈਂ ਆਫਰ ਬੰਦ ਨਹੀਂ ਕੀਤਾ, ਆਫਰ ਹਜੇ ਵੀ ਚੱਲ ਰਿਹਾ ਹੈਗਾ, ਠੀਕ ਹੈ ਜੀ। ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਤੇ ਉਹਦੇ ਵਾਸਤੇ ਰਾਜੇ ਤੁਸੀਂ ਐਪ ਡਾਊਨਲੋਡ ਕਰਨੀ ਹੈ ਦੀਪ ਭੁੱਲਰ ਐਜੂਕੇਸ਼ਨ ਦਾ। ਜਿੰਨਾ ਬੱਚੇ ਕੋਲੇ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ O R G code fill ਕਰਨਾ ਡਬਲ ਐਕਸ ਰੈਮ। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਆਹ ਨੰਬਰ ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਠੀਕ ਹੈ ਜੀ। ਇਹ 'ਚ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਸਾਰੇ ਲੈਕਚਰ ਮਿਲਣਗੇ, ਪੀਡੀਐਫ ਮਿਲਣਗੇ ਨਾਲ ਰਾਜੇ, ਆਲ ਸਬਜੈਕਟ ਹੋਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ, ਠੀਕ ਹੈ ਰਾਜੇ। ਕਾਫੀ ਮਾਤਰਾ ਦੇ ਵਿੱਚ ਕੈਂਡੀਡੇਟ ਐਨਰੋਲ ਕਰ ਰਹੇ, ਤਾਂ ਕਰਕੇ ਰਾਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਜਲਦੀ ਕਰ ਸਕਦੇ ਹੋ ਤੇ ਆਪਦੀ ਪੜ੍ਹਾਈ ਹੈ ਜਿਹੜੀ ਉਹ ਪੂਰੀ ਚੰਗੀ ਤਰ੍ਹਾਂ ਕਰੋ, ਠੀਕ ਹੈ ਰਾਜੇ। ਇਹ ਨਾ ਕਰੋ ਕਿ ਪੇਪਰ ਆ ਗਿਆ ਦੇ ਦਾਂਗੇ, ਫਲਾਨਾ ਢਿਮਕਾ ਅਮਕਾ, ਉਹ ਚੀਜ਼ਾਂ ਦਿਮਾਗ ਦੇ ਵਿੱਚੋਂ ਕੱਢੋ, ਲਗਾਤਾਰ ਕੰਟੀਨਿਊ ਸਟੱਡੀ ਕਰੋ ਰਾਜੇ, ਨੌਕਰੀ ਤੁਹਾਨੂੰ ਮਿਲੂਗੀ। ਪਰ ਜੇ ਆਪਾਂ ਸਟੱਡੀ ਵੱਲ ਧਿਆਨ ਨਹੀਂ ਦੇਣਾ, ਬਸ ਸਿਰਫ ਇਹ ਹੈ ਕਿ ਪੋਸਟ ਭਰਤੀ, ਜਦੋਂ ਪੇਪਰ ਆ ਗਿਆ ਤੇ ਬੱਚਿਆਂ ਦਾ ਇਹ ਵੀ ਨਹੀਂ ਪਤਾ ਹੁੰਦਾ ਕਦੋਂ ਪੋਸਟ ਆ ਕੇ ਚਲੀ ਜਾਂਦੀ ਹੈ, ਠੀਕ ਹੈ ਜੀ। ਤਾਂ ਉਹ ਕੈਂਡੀਡੇਟ ਪਲੀਜ਼ ਬੈਚ ਨਾ ਲਿਓ, ਸਿਰਫ ਉਹੀ ਲਿਓ ਜਿਹੜੇ ਪੜ੍ਹ ਰਹੇ ਆ ਜਾਂ ਪੜ੍ਹਨਾ ਚਾਹੁੰਦੇ ਆ। ਤਾਂ ਰਾਜੇ ਜਿਹੜੀ ਇਹ ਭਰਤੀ ਨਿਕਲੀ ਹੈ, ਇਹ ਨਿਕਲੀ ਹੈ ਆਪਣੇ ਫਰੀਦਕੋਟ ਦੇ ਵਿੱਚ, ਠੀਕ ਹੈ ਜੀ। ਇੱਥੇ ਆਲ ਪੰਜਾਬ ਤੋਂ ਵੀ ਕੈਂਡੀਡੇਟ ਅਪਲਾਈ ਕਰ ਸਕਦੇ ਹੁੰਦੇ ਆ, ਕੋਈ ਇਸ਼ੂ ਨਹੀਂ ਹੈਗਾ। ਫੋਰਥ ਕਲਾਸ ਦੀ ਜੋਬ ਹੈ, ਸਰਕਾਰੀ ਨੌਕਰੀ ਹੈ। ਇੱਕ ਤਾਂ ਇਹਨਾਂ ਨੇ ਪੀਅਨ ਰੱਖਣਾ ਤੇ ਤਿੰਨ ਰੱਖ ਚਾਰ ਰੱਖਣੇ ਚੌਂਕੀਦਾਰ, ਠੀਕ ਹੈ ਜੀ। ਕੁਆਲੀਫਿਕੇਸ਼ਨ ਤੁਸੀਂ ਦੇਖ ਲਓ, ਸਰਕਾਰੀ ਨੌਕਰੀ ਹੈ, ਚੰਗੀ ਤਨਖਾਹ, ਜਿੰਨੀ ਆਮ ਭਰਤੀਆਂ ਦੇ ਵਿੱਚ ਤਨਖਾਹ ਹੁੰਦੀ ਹੈ ਉਨੀ ਹੈ। ਜਨਰਲ ਦੀਆਂ ਦੋ ਪੋਸਟਾਂ ਦੇ ਵਿੱਚ, ਐਕਸ ਸਰਵਿਸਮੈਨ ਜਨਰਲ ਦੀਆਂ ਦੋ ਪੋਸਟਾਂ, ਐਸਸੀ ਦੀ ਇੱਕ ਪੋਸਟ ਹੈਗੀ। ਤੁਹਾਨੂੰ ਇਹਦੇ ਵਿੱਚ ਰਾਜੇ ਕੀ ਮੰਗਿਆ ਮਿਨੀਮਮ ਕੁਆਲੀਫਿਕੇਸ਼ਨ? ਇਹਨਾਂ ਨੇ ਮਿਨੀਮਮ ਕੁਆਲੀਫਿਕੇਸ਼ਨ ਮੰਗੀ ਹੈ ਦਸਵੀਂ, ਅੱਠਵੀਂ ਸੌਰੀ, ਕਿ ਤੁਹਾਡੇ ਕੋਲੇ ਅੱਠਵੀਂ ਹੋਣੀ ਲਾਜ਼ਮੀ ਹੈ। ਅਠਾਰਾਂ ਤੋਂ ਪੈਂਤੀ ਸਾਲ ਉਮਰ ਹੋਣੀ ਚਾਹੀਦੀ ਹੈ ਜਨਰਲ ਕੈਟਾਗਰੀ ਦੀ, ਦੂਜੇ ਬੱਚਿਆਂ ਨੂੰ ਪੰਜ ਸਾਲ ਦੀ ਛੋਟ ਹੁੰਦੀ ਹੈ, ਤੁਹਾਨੂੰ ਪਤਾ ਗਾ, ਠੀਕ ਹੈ ਰਾਜੇ। ਤੇ ਆਹ ਥੱਲੇ ਫਾਰਮ ਹੈ, ਇਹ ਫਾਰਮ ਤੁਸੀਂ ਕੀ ਕਰਨਾ ਗਾ, ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਫਾਰਮ ਸੈਂਡ ਕਰ ਦਿੰਦਾ, ਉੱਥੋਂ ਡਾਊਨਲੋਡ ਕਰਕੇ ਤੁਸੀਂ ਇਹ ਫਾਰਮ ਭਰ ਦੇਣਾ ਗਾ, ਠੀਕ ਹੈ ਜੀ। ਇਸ ਤੋਂ ਪਹਿਲਾਂ ਤੁਹਾਨੂੰ ਮੈਂ ਡੇਟਾਂ ਦੱਸ ਦਿੰਦਾ, ਲਾਸਟ ਡੇਟ ਕਿੱਦੇ ਆ, ਦੂਜੀ ਡੇਟ ਕਿੱਦੇ, ਉਹ ਦੱਸਣੀ ਭੁੱਲ ਗਿਆ ਮੈਂ।
ਹਾਂ, ਇਕੱਤੀ ਤਰੀਕ ਪਹਿਲੇ ਮਹੀਨੇ ਦੀ ਇੱਕ ਤਰੀਕ, ਠੀਕ ਹੈ, ਇੱਕ ਪਹਿਲੇ ਮਹੀਨੇ ਦੀ ਇਕੱਤੀ ਤਰੀਕ ਦੋ ਹਜ਼ਾਰ ਚੌਵੀ ਦੀ ਲਾਸਟ ਆ। ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਫਾਰਮ ਭੇਜ ਸਕਦੇ ਹੋ, ਠੀਕ ਹੈ ਜੀ। ਮੈਂ ਕਹਿੰਦਾ ਕਿ ਹੁਣ ਜਲਦੀ ਤੋਂ ਜਲਦੀ ਭੇਜ ਦਿਓ ਜੇ ਕਿਸੇ ਕੈਂਡੀਡੇਟ ਨੇ ਭਰਨੀ ਹੈ। ਪੋਸਟ ਰਾਹੀਂ ਤੁਸੀਂ ਭੇਜ ਸਕਦੇ ਹੋ ਤੇ ਐਡਰੈਸ ਤੇ ਜਿਹੜੇ ਤੇ ਭੇਜਣੀ ਹੈ ਤੁਸੀਂ ਚਿੱਠੀ, ਉਹ ਵੀ ਦੇਖ ਲਓ। ਆਹ ਐਡਰੈਸ ਤੇ ਚਿੱਠੀ ਭੇਜਣੀ ਹੈ, ਕੋਈ ਇਹਦੀ ਫੀਸ ਨਹੀਂ ਹੈਗੀ, ਠੀਕ ਹੈ ਜੀ। ਕੋਈ ਇਹਦੀ ਫੀਸ ਨਹੀਂ, ਕੋਈ ਇਹਦਾ ਰਿਟਨ ਪੇਪਰ ਨਹੀਂ ਹੈਗਾ। ਪਿਛਲੀ ਵਾਰ ਕਾਫੀ ਕੈਂਡੀਡੇਟ ਰਾਜੇ ਆਪਣੇ ਦੱਸਣ ਕਰਕੇ ਇਹ ਸਿਲੈਕਟ ਹੋਏ ਇਹਨਾਂ ਭਰਤੀਆਂ ਦੇ ਵਿੱਚ, ਤਾਂ ਕਰਕੇ ਬੇਫਿਕਰ ਹੋ ਕੇ ਜਾਓ, ਠੀਕ ਹੈ ਜੀ। ਆਹ ਫਾਰਮ ਆ ਰਾਜੇ, ਫਾਰਮ ਦੇ ਵਿੱਚ ਤੁਸੀਂ ਇੱਕ ਫੋਟੋ ਤਾਂ ਇੱਥੇ ਲਾ ਦੇਣੀ ਹੈ, ਇੱਕ ਫੋਟੋ ਨਾਲ ਵੈਸੇ ਅਟੈਚ ਕਰ ਦਿਓ, ਸਟੈਪਲਰ, ਸਟੈਪਲੇਜਰ ਕੀ ਹੁੰਦਾ ਉਹ ਸਟੈਪਲਰ ਉਹਦੇ ਨਾਲ, ਠੀਕ ਹੈ ਜੀ। ਆਹ ਦੋਨੇ ਪੋਸਟਾਂ ਵਾਸਤੇ ਤੁਹਾਨੂੰ ਅਲੱਗ-ਅਲੱਗ ਫਾਰਮ ਭਰਨ ਦੀ ਲੋੜ ਨਹੀਂ, ਇੱਕ ਫਾਰਮ ਦੇ ਤੁਸੀਂ ਦੋਨੇ ਪੋਸਟਾਂ ਭਰ ਸਕਦੇ ਹੋ। ਇੱਥੇ ਤੁਸੀਂ ਆਪਦਾ ਨੇਮ ਭਰ ਦੇਣਾ, ਜਿਵੇਂ ਮੈਂ ਆਪਦਾ ਨਾਮ ਭਰਦਾ ਗਗਨਦੀਪ ਸਿੰਘ ਭੁੱਲਰ। ਇੱਥੇ ਆਪਣੇ ਫਾਦਰ ਨੇਮ, ਜੇ ਕੋਈ ਲੜਕੀ ਭਰੀ ਆਪਦੇ husband name, date of birth ਇੱਕ ਇੱਕ ਦੋ ਹਜ਼ਾਰ ਚੌਵੀ ਤੋਂ ਕਿੰਨੀ ਏਜ ਬਣ ਰਹੀ ਹੈ, ਪੰਜਾਬੀ ਪਾਸ ਕੀਤੀ ਹੈ ਲਿਖ ਦਿਓ ਯੈਸ, ਕੈਟਾਗਰੀ ਕਿਹੜੀ ਹੈ, ਜਨਰਲ ਆ ਜਨਰਲ ਲਿਖ ਦਿਓ, ਐਸ ਸੀ ਐਸ ਸੀ ਲਿਖ ਦਿਓ, ਕਿਹੜੀ ਵੀ ਹੈਗੀ ਹੈ ਲਿਖ ਦਿਓ। ਜਿਹੜਾ ਐਡਰੈਸ ਇੱਥੇ ਲਿਖੋਗੇ ਆਪਦਾ, ਉਹੀ ਐਡਰੈਸ ਇੱਥੇ ਲਿਖ ਦਿਓ। ਕੰਟੈਕਟ ਨੰਬਰ ਜ਼ਰੂਰ ਪਾ ਦਿਓ ਆਪਦਾ, ਆਪਦੀ ਈਮੇਲ ਆਈਡੀ ਅਟੈਚ ਕਰ ਦਿਓ। ਕੁਆਲੀਫਿਕੇਸ਼ਨ ਤੁਸੀਂ ਬਾਹਲੀ ਨਹੀਂ ਲਾਉਣੀ, ਸਿਰਫ ਅੱਠਵੀਂ ਅਤੇ ਦਸਵੀਂ ਹੀ ਕੁਆਲੀਫਿਕੇਸ਼ਨ ਲਾਉਣੀ ਹੈ। ਇੱਥੇ ਆਪਦਾ ਬੋਰਡ ਲਿਖ ਦਿਓ, ਪੀ ਐਸ ਈ ਬੀ ਤੋਂ ਕੀਤੀ ਹੈ, ਕਿਹੜੇ ਸਾਲ ਤੁਸੀਂ ਪਾਸ ਕੀਤੀ ਹੈ, ਠੀਕ ਹੈ ਜੀ। ਕਿੰਨੇ ਤੁਹਾਡੇ ਨੰਬਰ ਆਏ ਆ ਟੋਟਲਾਂ ਦੇ ਵਿੱਚੋਂ, ਸੌ ਦੇ ਵਿੱਚੋਂ, ਛੇ ਸੌ ਪੰਜਾਹ ਦੇ ਵਿੱਚੋਂ ਚਾਰ ਸੌ ਅਠਤਾਲੀ, ਜਿੰਨੇ ਵੀ ਨੰਬਰ ਆਏ ਲਿਖ ਦਿਓ ਇੱਥੇ, ਉਹੀ ਪਰਸੈਂਟੇਜ ਦੇ ਵਿੱਚ ਲਿਖ ਦਿਓ, ਠੀਕ ਹੈ ਜੀ। ਵਰਕ ਐਕਸਪੀਰੀਅੰਸ ਹੈਗਾ ਯੈਸ ਕਰ ਦਿਓ, ਜਾਂ ਨਹੀਂ ਹੈਗਾ ਨੋ ਕਰ ਦਿਓ। ਇਹ ਤੋਂ ਬਾਅਦ ਨੀਚੇ ਸਾਈਨ ਕਰ ਦਿਓ ਰਾਜੇ, ਠੀਕ ਹੈ ਜੀ। ਇੱਥੇ ਆਪਦਾ ਪਲੇਸ, ਇੱਥੇ ਡੇਟ ਲਿਖ ਦਿਓ। ਨਾਲ ਤੁਸੀਂ ਕੀ ਲਾਉਣਾ ਹੈ? ਤੁਸੀਂ ਆਪਦਾ ਦਸਵੀਂ ਦਾ ਸਰਟੀਫਿਕੇਟ ਆ ਜਿਹੜਾ, ਉਹੀ ਤੁਹਾਡਾ ਡੇਟ ਆਫ ਬਰਥ ਦੀ ਜਗ੍ਹਾ ਤੇ ਚੱਲ ਜੂਗਾ। ਦੋਨੇ ਇਹ ਦੋਨੇ ਚੀਜ਼ਾਂ ਵਾਸਤੇ ਤੁਸੀਂ ਇੱਕ ਸਰਟੀਫਿਕੇਟ ਹੀ ਲਾ ਸਕਦੇ ਹੋ। ਆਧਾਰ ਕਾਰਡ ਦੀ ਕਾਪੀ ਲਾਉਣੀ ਹੈ ਤੇ ਜਿੰਨੇ ਵੀ ਤੁਸੀਂ ਡਾਕੂਮੈਂਟ ਲਾਓਗੇ ਨਾਲ ਫੋਟੋ ਸਟੇਟ ਆਉਂਦਾ, ਸਾਰੇ ਦੇ ਉੱਤੇ ਤੁਹਾਡੇ ਕ੍ਰੋਸ ਸਾਈਨ ਹੋਣੇ ਚਾਹੀਦੇ ਆ। ਦੋ ਪਾਸਪੋਰਟ ਸਾਈਜ਼ ਦੀਆਂ ਫੋਟੋਗ੍ਰਾਫ, ਇੱਕ ਤੁਹਾਡੀ ਫੋਟੋ ਉੱਪਰ ਲੱਗ ਜੋ, ਇੱਕ ਨਾਲ ਅਟੈਚ ਕਰ ਦਿਓ। ਜੇ ਐਕਸਪੀਰੀਅੰਸ ਹੈਗਾ ਤਾਂ ਲਾ ਦਿਓ, ਜੇ ਨਹੀਂ ਹੈਗਾ ਤਾਂ ਇਹਨੂੰ ਰਹਿਣ ਦਿਓ। ਐਨੀ ਅਦਰ ਜੇ ਹੈਗਾ ਕੋਈ ਟਾਈਪਿੰਗ ਟੂਪਿੰਗ ਦਾ ਕੋਈ I S O ਦਾ, ਉਹ ਲਾ ਦਿਓ, ਨਹੀਂ ਹੈਗਾ ਤਾਂ ਨਾ ਰਹਿਣ ਦਿਓ, ਠੀਕ ਹੈ ਜੀ। ਬਸ ਆਹ ਲਾ ਕੇ ਤੁਸੀਂ ਜਿਹੜਾ ਐਡਰੈਸ ਦੱਸਿਆ ਉੱਥੇ ਭੇਜ ਦੇਣਾਗਾ, ਕੋਈ ਇਹਦੀ ਫੀਸ ਨਹੀਂ ਹੈਗੀ, ਠੀਕ ਹੈ ਰਾਜੇ। ਜਿਹੜੀ ਵੀ ਕੋਈ ਇੰਟਰਵਿਊ ਦੀ ਡੇਟ ਆਊਗੀ, ਉਹ ਤੁਹਾਨੂੰ ਮੈਂ ਦੱਸ ਦੂੰਗਾ। ਫਿਲਹਾਲ ਤਾਂ ਇਹਨਾਂ ਨੇ ਕੁਛ ਨਹੀਂ ਲਿਖਿਆ, ਨੋਟੀਫਿਕੇਸ਼ਨ ਤੁਹਾਨੂੰ ਮੈਂ ਭੇਜ ਦਿੰਦਾ ਗਾ ਤੇ ਠੀਕ ਹੈ ਜੀ। ਅਲੱਗ ਤੋਂ ਤੁਹਾਨੂੰ ਕੋਈ ਐਡਮਿਟ ਕਾਰਡ ਨਹੀਂ ਆਊਗਾ, ਸਾਰੇ ਲਿਸਟ ਪਊਗੀ ਕਿ ਇੰਨੇ ਤੋਂ ਲੈ ਕੇ ਇੰਨੇ ਨੰਬਰ ਜਿਨ੍ਹਾਂ ਦੇ ਕੈਂਡੀਡੇਟਾਂ ਦੇ ਨਾਮ ਇਹ ਅੱਖਰ ਤੋਂ ਲੈ ਕੇ ਇਹ ਅੱਖਰ ਤੱਕ ਪੈਂਦੇ ਆ, ਉਹ ਆ ਜਾਣ, ਠੀਕ ਹੈ ਜੀ, ਇੰਟਰਵਿਊ ਦੇਣ। ਤੇ ਆਹ ਪ੍ਰੋਸੈਸ ਆ, ਫਾਰਮ ਜਲਦੀ ਤੋਂ ਜਲਦੀ ਭਰ ਦਿਓ, ਮੁੰਡੇ ਤੇ ਕੁੜੀਆਂ ਦੋਨੇ ਭਰ ਸਕਦੇ। ਧੰਨਵਾਦ।